ਲੁਧਿਆਣਾ ਦੇ ਮਾਡਲ ਟਾਊਨ ਸਥਿਤ ਸ਼ਾਸਤਰੀ ਨਗਰ ਮਾਰਕੀਟ ਦੇ ਵਿੱਚ ਦੋ ਦੁਕਾਨਦਾਰਾਂ ਦੀ ਗਾਹਕਾਂ ਨੂੰ ਲੈ ਕੇ ਲੜਾਈ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਲੜਾਈ ਇੰਨੀ ਵੱਧ ਗਈ ਕਿ ਇੱਕ ਪੱਖ ਦੇ ਅੱਠ ਤੋਂ ਦਸ ਵਿਅਕਤੀਆਂ ਦੇ ਵੱਲੋਂ ਦੂਜੇ ਪੱਖ ਦੇ ਦੁਕਾਨਦਾਰ ਦੇ ਉੱਪਰ ਲਾਠੀ ਡੰਡਿਆਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਨਾਲ ਦੋਹਾਂ ਹੀ ਪੱਖਾਂ ਦੇ ਲੋਕ ਜ਼ਖਮੀ ਹੋ ਗਏ। ਇਸ ਦੌਰਾਨ ਮਹਿਲਾਵਾਂ ਅਤੇ ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਦੋਹਾਂ ਹੀ ਪੱਖਾਂ ਦੇ ਜ਼ਖਮੀਆਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ ਅਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਦੋਹਾਂ ਹੀ ਪੱਖਾਂ ਦੇ ਵੱਲੋਂ ਇੱਕ ਦੂਜੇ ਦੇ ਉੱਪਰ ਕੁੱਟਮਾਰ ਦੇ ਦੋਸ਼ ਲਗਾਏ ਜਾ ਰਹੇ ਹਨ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਗੁਰਚਰਨ ਕੌਰ।
ਗੁਰਚਰਨ, ਕਿ ਕੀ ਹੋਇਆ ਕੀ ਸੀ, ਕੀ ਵਾਕਿਆ ਕੀ ਹੋਇਆ ਸੀ?
ਉਹ ਬ- ਕੁਛ ਵੀ ਨਹੀਂ ਹੋਇਆ, ਬਸ ਬੈਠੇ ਰਹਿੰਦੇ ਆ, ਅਹ ਇੱਥੇ ਹੀ ਚੁੱਪ ਕਰਕੇ ਬੈਠੇ ਆ ਵੀ ਉਧਰ ਗਾਹਕ ਆਪਣੀਆਂ ਚਾਲੀ ਸਾਲ ਦੀਆਂ ਦੁਕਾਨਾਂ ਹੈਗੀਆਂ, ਅਹ ਬ- ਬਸ ਉਹ ਆਉਂਦੇ ਨੇ ਤੇ ਬ- ਗਾਲਾਂ ਕੱਢ ਜਾਂਦੇ ਆ ਕਿ ਤੇ ਆਹ ਸਿਰ ਪਾੜ ਜਾਂਦੇ ਨੇ, ਬਸ ਕੋਈ ਗੱਲ ਨਹੀਂ ਹੁੰਦੀ ਕਿ ਕੋਈ ਬਾਤ ਨਹੀਂ ਹੁੰਦੀ।
ਤੁਹਾਡੀ ਉਮਰ ਇੰਨੀ ਹੋ ਗਈ, ਤੁਹਾਡੇ ਨਾਲ ਇਸ ਉਮਰ ਦੇ ਵਿੱਚ ਕੁੱਟਮਾਰ ਹੋਈ ਹੈ?
ਹਾਂਜੀ ਹਾਂਜੀ, ਬ- ਇਹਨਾਂ ਦਾ ਦ- ਦੋ ਸਾਲ ਹੋਏ ਦੁਕਾਨ ਬਣਾਈ ਨੂੰ, ਦਸ ਵਾਰੀ ਸਾਡੇ ਸਿਰ ਪਾੜ ਗਏ ਨੇ, ਸਾਡੇ ਰਿਸ਼ਤੇਦਾਰਾਂ ਦੇ, ਮੁੰਡਿਆਂ ਦੇ, ਆਹ ਆਪਦੇ ਬੱਚਿਆਂ ਦੇ। ਆਹ ਆਪਾਂ ਹੱਥ ਜੋੜ ਦਿੰਦੇ ਆ, ਆਪਾਂ ਕਹਿ ਦਿੰਦੇ ਆ ਕੋਈ ਗੱਲ ਨਹੀਂ।
ਤੇ ਥੱਪੜ ਕਿੰਨੇ ਮਾਰਿਆ ਸੀ ਤੁਹਾਡੇ?
ਆ ਬੁੜੇ ਨੇ ਮਾਰਿਆ ਆ, ਬਾਹਾਂ ਮਰੋੜੀਆਂ ਨਾਲ, ਦੇਖੋ ਉਂਗਲੀਆਂ ਦਾ ਕੀ ਹਾਲ ਕੀਤਾ, ਆ ਮੁੱਕੇ ਮਾਰੇ ਨੇ ਆਹ।
ਵੀ- ਕੋਈ ਵੀਡੀਓ ਵੀ ਰਿਕਾਰਡ ਹੋਈ ਹੈ ਤੁਹਾਡੀ ਥੱਪੜੋਂ?
ਉਹ ਆਪਣੇ ਤੋੜ ਦਿੱਤੇ ਨੇ ਉਹਨਾਂ ਨੇ, ਸਾਰੇ ਲੱਗੇ ਹੋਏ ਸੀਗੇ ਕੈਮਰੇ, ਉਹਨਾਂ ਨੇ ਡਾਂਗਾ ਮਾਰ ਮਾਰ ਕੇ ਨਾ ਪਹਿਲਾਂ ਕੈਮਰੇ ਹੀ ਤੋੜਤੇ ਨੇ। ਆ ਦੇਖੋ, ਆਪਣੇ ਕੈਮਰੇ ਲੱਗੇ ਹੋਏ ਸੀ, ਸਾਰੇ ਤੋੜ ਦਿੱਤੇ ਨੇ ਪਹਿਲਾਂ, ਫਿਰ ਡਾਂਗਾ ਮਾਰੀਆਂ ਨੇ, ਬ- ਅ, ਬੱਚਿਆਂ ਦੀਆਂ ਲੱਤਾਂ ਤੋੜੀਆਂ ਨੇ।
ਕੀ ਮੰਗ ਕਰਦੇ ਆ?
ਆਹ, ਹਾਂਜੀ, ਆ ਮੰਗ ਕਰਦੇ ਆ ਵੀ ਇਹਨਾਂ ਦਾ ਬੇੜਾ ਗਰਕ ਕਰੋ, ਜਿਨ੍ਹਾਂ ਦਾ ਬ- ਇਹਨਾਂ ਨੂੰ ਫੜ ਕੇ ਅੰਦਰ ਦਿਓ, ਇਹ ਸਾਰੇ ਟੱਬਰ ਨੂੰ ਇਹਨਾਂ ਨੂੰ ਪ- ਇਹ ਅੰਦਰ ਦਿਓ ਇਹਨਾਂ ਨੂੰ।
ਮੰਗ ਕੀ ਕਰਦੇ ਆ?
ਇਹਨਾਂ ਨੇ ਹੱਥ ਚੁੱਕੀ ਹੋਈ ਹੈਗੀ ਹੈ, ਦੋ ਸਾਲ ਹੋ ਗਏ ਇਹਨਾਂ ਨੂੰ ਪਾਈ ਨੂੰ, ਆਪਣੀਆਂ ਚਾਲੀ ਸਾਲ ਦੀਆਂ ਦੁਕਾਨਾਂ। ਕਿਸੇ ਨੂੰ ਪੁੱਛ ਲਓ ਮਾਰਕੀਟ ਦੇ ਵਿੱਚ ਕਦੇ ਅਸੀਂ ਕਿਸੇ ਨਾਲ ਮੇਰੇ ਬੱਚੇ ਲੜਨ ਜਾਂ ਮੇਰਾ ਸਰਦਾਰ ਜੀ ਲੜਿਆ।
ਇੰਦਰ ਸਿੰਘ ਜੀ।
ਕੀ ਮੈਟਰ ਕੀ ਹੋਇਆ?
ਸਰ, ਹੋਇਆ ਕੀ ਹੈ?
ਹੋਇਆ ਕਿ ਸਾਡੇ ਕੋਲ ਇੱਧਰ ਗਾਹਕ ਆਂਦਾ, ਸਾਡੀ ਦੁਕਾਨ ਤੋਂ ਕੋਈ ਆਵਾਜ਼ਾਂ ਮਾਰਦੇ ਨੇ, ਅਸੀਂ ਰੋਕਿਆ ਤੇ ਸੱਤ ਅੱਠ ਇਹ ਕਿਰਪਾਨਾਂ ਡੰਡੇ ਲੈ ਕੇ ਆ ਗਏ ਨੇ।
ਹਾਂਜੀ।
ਇਹ ਚੰਦਰਪੁਰੀ ਤੇ ਨਾਲ ਇਹਨਾਂ ਦੇ ਮੁੰਡੇ ਅੱਠ ਤੇ ਇੱਕ ਪਾਪਾ ਇਹਨਾਂ ਦਾ, ਦਾਦਾ, ਦੋ ਭਰਾ ਨੇ ਇਹ ਤੇ ਤਿੰਨ ਚਾਰ ਮੁੰਡੇ ਇਹਨਾਂ ਬਾਹਰੋਂ ਸੱਦੇ, ਸੱਤ ਅੱਠ ਜਣੇ ਹੈਗੇ ਆ।
ਕੀ ਫੋਟੋਗ੍ਰਾਫਰ ਦਾ ਕੰਮ ਹੈ ਕੋਈ ਇਹਨਾਂ ਦਾ?
ਹਾਂਜੀ, ਫੋਟੋਗ੍ਰਾਫਰ ਦੇ ਪਰੇ ਜੁੱਤੀ ਦੀ ਦੁਕਾਨ ਹੈਗੀ ਇਹਨਾਂ ਦੀ।
ਅੱਛਾ ਜੀ।
ਆ ਕੇ ਇਹਨਾਂ ਨੇ ਸ਼ੀਸ਼ੇ ਤੇ ਇੱਟਾਂ ਮਾਰੀਆਂ, ਕਿਰਪਾਨਾਂ ਮਾਰੀਆਂ, ਭਰਾ ਖੜਾ ਸੀਗਾ ਉਹਨੂੰ।
ਕੋਈ ਸੀਸੀ ਸੀਸੀ ਕੈਮਰਾ ਫੁਟੇਜ ਹੈਗੀ?
ਉਹਨਾਂ ਦਾ ਸਿਰ ਵੀ ਪਾਟ ਗਿਆ ਜੀ, ਸਾਰਾ ਕੁਝ ਹੈਗਾ ਜੀ।
ਹਾਂਜੀ, ਹੈਗੀ ਜੀ, ਹੈਗੀ। ਲੱਤਾਂ ਤੋੜਤੀਆਂ ਉਹਦੀਆਂ, ਭਰਾ ਦੀਆਂ,
ਕਿਹਦੀਆਂ?
ਭਰਾ ਦਾ ਸਿਰ ਪਾਟ ਗਿਆ ਜੀ ਉਹਨਾਂ ਦਾ।
ਸਿਰ ਫਟ ਗਿਆ, ਲੱਤਾਂ ਤੋੜਤੀ ਆ। ਉਹ ਇੱਥੇ ਨਾਲ ਬੈਠੇ ਆ,
ਉਹ ਗਏ ਨੇ ਜੀ,
ਕੀ- ਕਿਹੜੀ ਜਗ੍ਹਾ ਹੋਈ ਹੈ ਲੜਾਈ?
ਇੱਥੇ ਹੀ ਹੋਈ ਹੈ ਜੀ।
ਇੱਥੇ ਹੀ ਹੈ।
ਪੁਲਿਸ ਆਈ ਮੌਕੇ ਤੇ?
ਆ ਗਈ ਜੀ, ਪੁਲਿਸ ਆ ਗਈ ਆ।
ਆ ਹੁਣ ਆਏ ਆ ਜੀ, ਇੱਕ ਮਿੰਟ ਹੋਇਆ।
ਯਾਰ ਨਹੀਂ, ਜਸਪ੍ਰੀਤ।
ਜਸਪ੍ਰੀਤ, ਕੀ ਹੋਇਆ ਕੀ ਸੀ, ਮੈਟਰ ਕੀ ਹੋਇਆ ਸੀ?
ਪਤਾ ਨਹੀਂ, ਮੈਂ ਤਾਂ ਕਾਲਜ ਤੋਂ ਆਈ ਹਾਂ। ਤਾਂ ਲੜਦੇ ਪਏ ਸੀ। ਪਹਿਲੇ ਇਹਨਾਂ ਨੇ ਮੇਰੇ ਛੋਟੇ ਭਰਾ ਨੂੰ ਉੱਥੇ ਬਾਹਰ ਨੁੱਕਰ ਤੇ ਕੁੱਟਤਾ, ਉਸ ਤੋਂ ਬਾਅਦ ਪਾਪਾ ਨੂੰ ਕੁੱਟਿਆ, ਚਾਚੇ ਨੂੰ ਕੁੱਟਿਆ। ਹਲੇ ਨਾਲ ਦੀ ਸ਼ੌਪ ਤੇ ਬੈਠੇ ਲੁਕਾ ਕੇ ਰੱਖਿਆ ਆ। ਇਹ ਆਏ ਨੇ ਛੁਡਾਨ।
ਨਾਮ ਬੋਲ ਕੇ ਦੱਸੋ ਨਾ, ਕੌਣ ਨਾਮ ਆ?
ਮੇਰਾ ਜਤਿੰਦਰਪੁਰੀ ਨਾਮ ਹੈ ਜੀ।
ਇੱਕ ਤੁਹਾਡੀ
ਹੋਇਆ ਕੀ ਹੈ?
ਇੱਕ ਤੁਹਾਡੀ ਵੀਡੀਓ ਵਾਇਰਲ ਹੋਈ ਹੈ।
ਤੋੜ ਰਹੇ ਸ਼ੀਸ਼ੇ।
ਇੱਕ ਮਿੰਟ, ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਹੈ, ਕੁਝ ਕਹਿੰਦੇ ਵੀ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਵੀ ਸ਼ੇ ਤੋੜ ਭੰਨ ਕੀਤੀ, ਉਹ ਕੌਣ?
ਆਪ ਹੀ ਤੋੜੀ ਹੈ।
ਤੁਸੀਂ ਤੇ ਕੈਮਰੇ 'ਚ ਆਏ ਹੋਗੇ?
ਅਸੀਂ ਤਾਂ ਆਪਣੇ ਅੰਦਰ ਬੈਠੇ ਕੰਮ ਕਰਦੇ ਪਏ ਸੀ, ਨੌਕਰ ਨੌਕਰ ਆਪਸੇ ਬੋਲਦੇ ਪਏ ਸੀ। ਉਹਨੇ ਮੇਰਾ ਮੁੰਡਾ ਕਹਿੰਦੇ ਮੇਰੇ ਮੁੰਡੇ ਕੱਢ ਕੇ ਸਰੀਆ ਮਾਰਤਾ, ਦਾਦਾ ਸਿਰ ਸਾਰਾ ਫਟ ਗਿਆ, ਸਿਵਲ 'ਚ ਗਿਆ ਉਹ ਜਾ ਕੇ। ਪਹਿਲੇ ਥਾਣੇ ਦਾ ਸਾਰਾ ਮੂੰਹ ਸਿਰ ਪਾੜ ਗਿਆ, ਥਾਣੇ ਦਾ ਥਾਣੇ ਨੂੰ ਸਿਵਲ ਭੇਜਤਾ ਵਾ। ਇੱਕ ਮੁੰਡਾ ਮੇਰਾ ਇੱਥੇ ਹੋਰ ਫਿਰਦਾ, ਉਹ ਵਿਚਾਰੇ ਬਾਹਾਂ ਤੇ ਸਾਰਿਆਂ ਨੇ ਆਪਣੇ ਕੀ ਕਟਰ ਮਾਰੇ ਜੀ, ਉਹ ਸਾਰੀ ਬਾਂਹ ਫਟ ਗਈ ਵਿਚਾਰੇ ਦੀਆਂ।
ਕੋਈ ਸੀਸੀ ਕੈਮਰਾ ਹੈਗੇ ਜਦੋਂ ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਉਹ ਤਾਂ ਮੁੰਡੇ ਉੱਥੇ ਸਾਰੇ ਫੜੇ ਖੜੇ ਸੀ ਜੀ, ਉਹ ਅਸੀਂ ਤਾਂ ਆਪਣੇ ਬੈਠੇ ਅੰਦਰ ਕੰਮ ਕਰਦੇ ਪਏ ਸੀ।
ਕਿਸ ਚੀਜ਼ ਨੂੰ ਲੈ ਕੇ ਹੋਈ ਹੈ ਲੜਾਈ?
ਕੁਛ ਨਹੀਂ, ਮੁੰਡੇ ਨੌਕਰ ਨੌਕਰ ਆਪਸ 'ਚ ਸੀ, ਨੌਕਰ ਨੌਕਰ ਬੋਲੇ ਬੋਲੀਆਂ ਸੀ ਯਾਰ, ਮੁੰਡੇ ਬੋਲੇ ਬੋਲੀਆਂ, ਕੋਈ ਗੱਲ ਨਹੀਂ ਹੈਗੀ।
ਕਹਿੰਦੇ ਵੀ ਲੈਣ ਦੇਣ ਦੇ ਵੀ ਕੋਈ ਗਾਹਕਾਂ ਦੇ ਪਿੱਛੇ ਲੜਾਈ।
ਭਾਜੀ ਹੁਣ ਗਾਹਕ ਸਾਡੇ ਕੋਲ ਆਵੇ, ਇਹਨਾਂ ਕੋਲ ਜਾਵੇ, ਹੁਣ ਗਾਹਕ ਆਂਦਾ ਵਾ, ਤੁਸੀਂ ਉਹ ਕਹਿੰਦਾ ਸਾਡੀ ਦੁਕਾਨ ਆ ਵੀ, ਗਾਹਕ ਨੂੰ ਭਰਮਾਉਂਦੇ ਸੀ ਜਾ ਕੇ, ਝੂਠ ਬੋਲੇ ਸੀ, ਲਿਖ ਕੇ ਲਿਖਾਤਾ ਕਿ ਦੁਕਾਨ ਅਲੱਗ ਹੈਗੀ ਆ। ਉਦਾਂ ਲੋਕਾਂ ਨੂੰ ਆ ਬੈਠੇ ਮੁੰਡੇ ਕੋ ਆ ਬੈਠ ਕੇ ਬੋਲਣ ਆਪੇ ਜਾ ਕਹਿੰਦਾ ਅਲੱਗ ਲਿਖਾਤੀ। ਫਿਰ ਜਾ ਕੇ ਰੋਜ਼ ਗਾਲਾਂ, ਕੱਲ ਸਾਡੇ ਫਾਦਰ ਨੰਗਾ ਦਿਖਾਉਂਦਾ ਸੀ।
ਹੈਗੇ ਸੀਸੀ ਕੈਮਰੇ?
ਨਹੀਂ, ਉਹ ਤਾਂ ਅੰਦਰ ਖੜ ਕੇ ਨੰਗਾ ਦਿਖਾਉਂਦਾ, ਬਜ਼ੁਰਗਾਂ ਨੂੰ ਅੰਦਰ ਦਿਖਾਉਂਦਾ ਸੀ। ਫਿਰ ਬਜ਼ੁਰਗਾਂ ਨੂੰ ਕੋਈ ਅੱਜ ਮੁੰਡੇ ਡੰਡਾ ਮਾਰਤਾ, ਰਾੜ ਕੱਢ ਲਿਆ, ਸਵੇਰੇ ਮੁੰਡਾ ਦਾਤ ਕੱਢ ਖਾਵੇ ਦਾ ਕਰਕੇ ਫਿਰ ਲੜਾਈ ਹੋ ਗਈ। ਫਿਰ ਹੱਥ ਪਰੇ ਜਦੋਂ ਉਹਨੇ ਡੰਡਾ ਮਾਰਿਆ, ਮੇਰੇ ਮੁੰਡੇ ਨੇ ਫੜ ਲਿਆ, ਫਿਰ ਜਿਹਨੂੰ ਫਿਰ ਤਾਂ ਲੜਾਈ ਦੋ ਹੱਥੇ ਹੋਣੀ ਹੋਣੀ ਸੀ ਜੀ। ਸ਼ੀਸ਼ੇ ਆਪ ਵੀ ਤੋੜੇ ਇਹਨਾਂ ਨੇ ਜਾ ਕੇ, ਆਪ ਸ਼ੀਸ਼ੇ ਮਾਰੇ ਸਾਡੇ ਬੰਦੇ ਨੇ, ਫਿਰ ਇੱਟਾਂ ਮਾਰੀਆਂ।
ਆਪ ਬੰਨੇ
ਜਦੋਂ ਲੱਗਣ ਲੜਾਈ ਹੋਣੀ ਤਾਂ ਇੱਟਾਂ ਵੱਜਣੀ ਵੱਜਣੀ ਜਾ ਕੇ ਜੀ।
ਤੇ ਕਹਿਣ ਦਾ ਮਤਲਬ ਕਿ ਸੱਟਾ ਪੇਟ ਤੇ ਨਹੀਂ ਲੱਗਿਆ ਤੁਹਾਡੇ?
ਸੱਟ ਫੇਟ ਲੱਗੀ, ਮੇਰਾ ਮੁੰਡਾ ਸਿਵਲ ਗਿਆ, ਸਿਰ ਪਾੜ ਗਿਆ ਸਾਰਾ ਉਹਦਾ ਜੀ।
ਕੈਮ ਫੁਟੇਜ ਵਗੈਰਾ ਕੋਈ ਹੈ?
ਨਹੀਂ ਨਹੀਂ, ਉਹ ਮੁੰਡਾ ਸਿਵਲ ਚਲਾ ਗਿਆ ਹੁਣ ਜਾ ਕੇ, ਸਾਰਾ ਸਿਰ ਪਾੜ ਕੇ ਮੁੰਡੇ ਸਾਰੀ ਬਾਹਾਂ ਲੱਗੀਆਂ, ਉਹ ਵੀ ਸਿਵਲ ਗਿਆ ਸਾਰੇ ਉੱਤੇ ਪਤਾ ਨਹੀਂ ਕੀ ਮਾਰੀ ਜਾ ਕੇ ਜੀ। ਡੰਡੇ ਕੱਢ ਕੇ ਦਾਤ ਕੱਢ ਕੇ ਦਿਖਾਉਂਦਾ ਪਿਆ, ਇੱਕ ਪਿਸਤੌਲ ਕੱਢ ਕੇ ਦਿਖਾਵੇ।
ਕੀ ਨਾਮ ਹੈ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਇੱਕ ਰਾਜੂ ਹੈ ਤੇ ਇੱਕ ਉਹਦਾ ਮੁੰਡਾ ਸਿੱਧਕ।
ਸਿੱਧਾ ਠੀਕ।
ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਲਾਈਵ ਚੱਲਦਾ ਪਿਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮਾਮਲਾ ਕੀ ਹੈ ਸਰ?
ਮਾਮਲਾ ਨਾਲ ਨਾਲ ਦੋਨਾਂ ਦੀਆਂ ਦੁਕਾਨਾਂ ਨੇ ਜੁੱਤੀਆਂ ਦੀਆਂ, ਆਪਸ ਦੇ ਵਿੱਚ ਕੋਈ ਖਾਰ ਹੈ ਇਹਨਾਂ ਦੀ।
ਸਰ ਕੋਈ
ਤੇ ਹਾਲੇ ਵੈਰੀਫਾਈ ਕਰ ਰਿਹਾ ਮੈਂ ਹਾਲੇ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ, ਕਿਰਪਾਨਾਂ ਵੀ ਸੀ ਸੀਸੀ ਕੈਮਰੇ?
ਨਹੀਂ, ਹਾਲੇ ਕੁਝ ਨਹੀਂ ਆ ਰਿਹਾ, ਇਹ ਚੀਜ਼ਾਂ ਮੈਂ ਦੇਖ ਰਿਹਾ।
ਤੋੜ ਭੰਨ ਕੁਝ ਸਾਹਮਣੇ ਵੀ ਆਈ?
ਤੋੜ ਭੰਨ ਤਾਂ ਸਾਹਮਣੇ ਸ਼ੀਸ਼ੇ ਤੁਹਾਡੇ ਟੁੱਟੇ ਹੋਏ ਆ।
ਸੀਸੀ ਕੈਮਰੇ
ਹਾਂ,
ਸੱਟਾਂ ਵੀ ਲੱਗੀਆਂ ਸਰ ਦੋਨੇ ਪਾਰਟੀਆਂ?
ਹਾਂਜੀ ਹਾਂਜੀ, ਤੁਹਾਨੂੰ ਦਿਖਾਉਂਦੇ ਆ।
ਸੱਟਾਂ ਵਾਲਾ ਮੇਰੇ ਸਾਹਮਣੇ ਨਹੀਂ ਆਇਆ ਕੋਈ, ਕਹਿੰਦੇ ਗਏ ਆ।
ਕਿਹੜੀ ਜਗ੍ਹਾ?
ਦਿਖਾ ਦਿੰਦੀ ਆ ਅਗਲਾ।
ਇਹ ਸ਼ਾਸਤਰੀ ਮਾਰਕੀਟ ਹੈ ਜੀ, ਸ਼ਾਸਤਰੀ ਮਾਰਕੀਟ ਮਾਡਲ ਟਾਊਨ।
ਤੇ ਦੋਨਾਂ ਤਰ੍ਹਾਂ ਵੱਲੋਂ ਲੜਾਈ ਹੋਈ ਹੈਗੀ ਹੈ?
ਦੋਨਾਂ ਧਿਰਾਂ ਦੀ ਨੇ ਆਪਸ ਵਿੱਚ।
ਤੇ ਸਰ ਜਿਹੜੀ ਉਹ ਕਹਿੰਦੇ ਵੀ ਮਾਰ ਕੁੱਟ ਵੀ ਕੀਤੀ, ਸ਼ੀਸ਼ੇ ਵੀ ਭੰਨੇ ਗਏ ਆ, ਫੁਟੇਜ ਸਾਹਮਣੇ ਆਈ ਹੈ ਜੀ।
ਹਾਂਜੀ।
ਤੇ ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਮਾਡਲ ਟਾਊਨ।
Model town.
ਹਾਂਜੀ।
ਕੀ ਕਾਰਵਾਈ ਕਰ ਰਹੇ ਹੋ ਸਰ?
ਕਾਰਵਾਈ ਹਾਲੇ ਤਾਂ ਇਤਲਾਹ ਮਿਲੀ ਆ ਕੇ ਖੜੇ ਨੂੰ ਦੋ ਮਿੰਟ ਹੋਏ ਆ, ਹਾਲੇ ਤਾਂ ਇਹਨਾਂ ਦੇ ਨਾਂ ਦਾ ਨਹੀਂ ਪਤਾ ਲੱਗਿਆ ਮੈਨੂੰ ਕੌਣ ਕੀ ਹੈ। ਠੀਕ ਹੈ ਜੀ।
ਤੁਹਾਡਾ ਨਾਮ ਕੀ ਹੈ?
ਏਐਸਆਈ ਸੀਤਾਰਾਮ।